ਇਸ ਤਰ੍ਹਾਂ ਇੱਕ ਚਮਚ ਦਹੀਂ ਲੈ ਲਿਆ, ਠੀਕ ਹੈ ਜੀ, ਤੇ ਉਹਦੇ ਵਿੱਚ ਆਹ ਇੰਨੀ ਕੁ ਆਪਾਂ ਕੌਫੀ ਪਾ ਲਈ।
ਇਹ ਕਾਫੀ ਹੈ ਜੀ, ਕਾਫੀ?
ਇਹ ਕੌਫੀ ਹੈ ਜੀ। ਦਹੀਂ ਦੇ ਵਿੱਚ ਕੀ ਪਾ ਲਿਆ ਆਪਾਂ?
ਕਾਫੀ।
ਕੌਫੀ।
ਮੈਨੂੰ ਲੱਗਿਆ ਕਿਤੇ ਦਹੀਂ ਦੇ ਵਿੱਚ ਕਾਫੀ ਮੰਗਾਈ ਰਹੀ ਹੈ, ਕਿਤੇ ਦੁੱਧ ਰੱਖੋਗੇ ਤੁਸੀਂ।
ਦੇਖੋ ਜੀ, ਇਹ ਆਪਾਂ ਕਰ ਲਿਆ ਮਿਕਸ। ਹੁਣ ਫਰੂਕੀ ਜੀ, ਖਾਸੀਅਤ ਦੇਖਿਓ, ਇਹਨੂੰ ਆਪਾਂ ਇਦਾਂ ਚਿਹਰੇ ਦੇ ਉੱਤੇ ਲਾ ਵੀ ਸਕਦੇ ਹਾਂ।
ਠੀਕ ਹੈ।
ਸਾਰੇ ਚਿਹਰੇ ਦੇ ਉੱਤੇ ਲਾ ਸਕਦੇ ਹਾਂ।
ਠੀਕ ਹੈ।
ਦੂਸਰੀ ਗੱਲ ਮੈਂ ਤੁਹਾਨੂੰ ਇੱਕ ਜ਼ਿਕਰ ਕਰਕੇ ਹਟੇ ਵੀ ਜਿਹੜੀ ਚੀਜ਼ ਲਾ ਸਕਦੇ ਹਾਂ, ਉਹਨੂੰ ਖਾ ਵੀ ਸਕਦੇ ਹਾਂ। ਆਹ ਲਓ ਜੀ।
ਕਮਾਲ ਦੀ ਗੱਲ ਹੈ।
ਕਮਾਲ ਦੀ ਗੱਲ ਆ। ਹੁਣ ਫਰੂਕੀ ਜੀ, ਮਸਲਾ ਇਹ ਆ, ਅਸੀਂ ਚੀਜ਼ਾਂ ਚਿਹਰੇ ਦੇ ਉੱਤੇ ਉਹ ਲਾ ਰਹੇ ਆ ਜਿਹੜੀ ਅਸੀਂ ਖਾ ਨਹੀਂ ਸਕਦੇ, ਔਰ ਚੀਜ਼ਾਂ ਅਸੀਂ ਇਹੋ ਜਿਹੀਆਂ ਖਾ ਰਹੇ ਆ ਜਿਹੜੀ ਅਸੀਂ ਚਿਹਰੇ ਤੇ ਲਾ ਨਹੀਂ ਸਕਦੇ। ਚਿਪਸ ਖਾਦੇ, ਚਿਪਸ ਖਾ
ਲਾਉਂਦੇ ਸਾਰੇ ਜੀ ਇਧਰੋਂ ਤੇ ਇੱਧਰ ਦਾ ਬੜਾ ਫਰਕ, ਲਾਉਂਦੇ ਉਤਾਰਦੇ ਸਾਰੀ।
ਬਸ।
ਇੱਕ ਵਾਰ ਕੈਮਰਾ ਕਲੋਜ਼ ਕਰਕੇ ਦਿਖਾਓ।
ਇਹ ਫਰਕ ਹਜੇ ਫਰੂਕੀ ਜੀ ਹੋਰ ਜ਼ਿਆਦਾ ਪੈਣਾ।
ਕਮਾਲ ਦੀ ਗੱਲ ਹੈ।
ਹੋਰ ਜ਼ਿਆਦਾ ਫਰਕ ਪੈਣਾ ਜਦੋਂ ਤੁਸੀਂ ਇਹਨੂੰ ਰੈਗੂਲਰ ਬੇਸਿਸ ਦੇ ਉੱਤੇ ਯੂਜ਼ ਕੀਤਾ ਤੇ ਇਹਦੇ ਰਿਜ਼ਲਟ ਜਦੋਂ ਤੁਸੀਂ ਲੈਣੇ ਆ ਨਾ ਫਰੂਕੀ ਜੀ, ਤੇ ਰਿਜ਼ਲਟ ਤੁਹਾਨੂੰ ਆਪੇ ਪਤਾ ਲੱਗ ਜਾਣੇ, ਤੁਹਾਡੇ ਰਿਸ਼ਤੇਦਾਰ ਦੱਸਣਗੇ।